ਆ ਤੱਕ ਆਟੋ ਬਈ ਸਾਡਾ ਰੁਕ ਗਿਆ, ਪਹਾੜੀ ਬਾਹਲੀ ਤਗੜੀ। ਚੱਲੇ ਗੁਰੂ ਕੇ ਲਾਹੌਰ ਨੂੰ। ਆਟੋ ਕਰਾ ਲਏ ਆ ਜੱਟਾਂ ਨੇ। ਇਹ ਹਟਦੇ ਆ।
ਵਾਹਿਗੁਰੂ ਜੀ।
ਮਹਿੰਗੇ ਭਰਾ ਹੀ ਕਰਾਏ ਆਟੋ। ਵਾਹ ਤੇਰੇ, ਵਾਹ ਤੇਰੇ ਬਾਈ। ਲਓ ਜੀ, ਇੱਥੋਂ ਇੱਥੇ ਤੱਕ ਪਹੁੰਚ ਗਏ ਆ। ਚਲੋ ਪਿਆਰਿਓ, ਆ ਜਾਓ ਅੱਗੇ ਕਰਾਂ। ਹਾਂ, ਇੱਧਰ ਨੂੰ ਨਾ, ਐ ਨੂੰ ਚੱਲੀਏ। ਐ ਚੱਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਤੇ ਅੱਜ ਆ ਵਲੌਗ ਦਾ ਤੀਜਾ ਦਿਨ ਤੇ ਅੱਜ ਮੌਸਮ ਵੀ ਹੋ ਗਿਆ ਖਰਾਬ ਤੇ ਸੰਗਤ ਹੋਈ ਜਾਂਦੀ ਇੱਧਰ ਤਿਆਰ। ਅੱਜ ਤੁਹਾਨੂੰ ਦਿਖਾਉਣੇ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ, ਗਲਾ ਆਪਣਾ ਬਹੁਤ ਜ਼ਿਆਦਾ ਬੈਠ ਗਿਆ। ਤੇ ਅੱਜ ਤੁਹਾਨੂੰ ਕਰਾਉਣੇ ਆ ਦੂਰ ਦੂਰ ਦਰਸ਼ਨ ਸਾਰੇ। ਤੁਹਾਡੇ ਹੀ ਬਣਾਉਣਾ। ਆ ਗਿਆ, ਆ ਗਿਆ। ਇਹ ਮੌਸਮ ਵੇਖੋ ਤੁਸੀਂ, ਮੌਸਮ ਹੋ ਗਿਆ ਤੇ ਇੱਧਰ ਟਰਾਲਾ ਇੱਕ ਹੋਰ ਆ ਗਿਆ ਆਪਣਾ, ਦੋ। ਇੱਧਰ ਸਿੰਘ ਹੋਈ ਜਾਂਦੇ ਤਿਆਰ। ਆ ਯੋਧਾ ਸਾਡਾ ਤਿਆਰ ਹੋਈ ਜਾਂਦਾ। ਕਿਵੇਂ ਆ? ਠੀਕ ਆ ਜੀ। ਠੀਕ ਠਾਕ ਆ ਗਏ? ਚਲੋ ਜੀ, ਤਿਆਰੀਆਂ ਇੱਧਰ ਬਈ ਪੂਰੀਆਂ ਚੱਲੀਆਂ ਜਾਂਦੀਆਂ। ਯੋਧੇ ਸਾਰੇ ਸਾਫੇ ਬੰਨ੍ਹੀ ਜਾਂਦੇ। ਲੈ, ਇਹਦੀ ਮੁੰਡੇ ਦੀ ਬਾਹਲੀ ਚੜ੍ਹਾਈ ਆ ਬਾਈ, ਪੱਗ ਬੰਨ੍ਹੀ ਟੌਰ ਨਾਲ। ਕਿਵੇਂ ਆ? ਸੈੱਟ? ਹੁਣ ਭਲੂਰ ਦੀ ਸੰਗਤ ਬਈ ਚਾਹ ਪੀਊਗੀ। ਆ ਚਾਹ ਤੇ ਧਾਵਾ ਬੋਲਣ ਲੱਗੇ ਆ। ਚਲੋ, ਚਲੋ। ਮੀਂਹ ਪੈਣ ਲਾਤਾ ਯਾਰ, ਉਹੀ ਕੰਮ ਕੀਤਾ ਤੂੰ।
ਮੈਂ ਪੂਰਾ ਫੁੱਲ ਮੀਂਹ, ਨਜ਼ਾਰਾ ਆਈ ਜਾਂਦਾ।
ਲਓ ਜੀ, ਮੀਂਹ ਪੈਣ ਲੱਗ ਪਿਆ। ਕੰਮ ਹੋ ਗਿਆ ਖਰਾਬ, ਮੀਂਹ ਤੇਜ਼ ਹੋ ਗਿਆ ਤੇ ਇੱਧਰ ਟਰਾਲੇ ਦਾ ਸੈਟਿੰਗ ਕਰੀ ਜਾਂਦੇ ਬਾਹਰੋਂ ਭਿੱਜੇ ਨਾ। ਚਾਹੇ ਇਸ ਤਰ੍ਹਾਂ ਬੰਨ੍ਹ ਦਿਓ। ਕਰਤਾ ਉਹੀ ਕੰਮ, ਨਹੀਂ ਟਲੇ। ਉਹ ਆਂਦਾ ਮੀਂਹ। ਲਓ ਜੀ, ਕਣੀਆਂ ਪੈਣ ਲੱਗ ਪਈਆਂ, ਕੰਮ ਸਾਰਾ ਹੀ ਖਰਾਬ ਹੋ ਗਿਆ।
ਵੇਖ ਟਰਾਲਿਆਂ 'ਚ ਵੱਜਣ ਡਏ।
ਬਾਹਰ ਆਓ ਹੁਣ, ਉੱਥੇ ਬਹਿੰਦੇ ਆ।
ਮੀਂਹ ਨੇ ਕਰਤਾ ਕੰਮ ਖਰਾਬ ਯਾਰ।
ਹਾਂ, ਮੀਂਹ ਹਰ ਵਾਰੀ ਪੈਂਦਾ ਨਾ।
ਲੰਗਰਾਂ ਦਾ ਵੀ ਔਖਾ ਹੋ ਜਾਂਦਾ ਵਿਚਾਰਿਆਂ ਦਾ, ਇੰਨਾ ਪ੍ਰਬੰਧ ਕੀਤਾ ਹੁੰਦਾ ਨਾ।
ਸਹੀ ਗੱਲ ਆ।
ਪਰ ਰੱਬ ਨੇ ਵੀ ਆਪਦਾ ਨਾ ਕਰਨਾ ਹੀ ਹੁੰਦਾ ਮਾੜਾ ਮੋਟਾ।
ਹਰ ਵਾਰੀ ਹੋਲੇ ਤੇ ਮੀਂਹ ਹੁੰਦਾ ਵੈਸੇ, ਥੋੜਾ ਹੋਵੇ ਚਾਹੇ ਜ਼ਿਆਦੇ।
ਸਹੀ ਗੱਲ ਆ।
ਚਲੋ ਕੋਈ ਨਹੀਂ, ਹਟ ਜੂਗਾ, ਫਿਰ ਚੱਲਦੇ ਆ।
ਬੰਦੇ ਹੋਰ ਆ ਰਹੇ ਆਪਣੇ, ਸੱਤ ਬੰਦੇ।
ਹੈਂ?
ਹਾਂ।
ਠੀਕ ਆ। ਸੰਗਤੋ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਸੀਂ ਚੱਲੇ ਗੁਰੂ ਕੇ ਲਾਹੌਰ ਨੂੰ। ਆਟੋ ਕਰਾ ਲਏ ਆ ਜੱਟਾਂ ਨੇ। ਇਹ ਹਟਦੇ ਆ।
ਵਾਹਿਗੁਰੂ ਜੀ।
ਮਹਿੰਗੇ ਭਰਾ ਹੀ ਕਰਾਏ ਆਟੋ। ਵਾਹ ਤੇਰੇ, ਵਾਹ ਤੇਰੇ ਬਾਈ।
ਠੀਕ ਆ।
ਲੈ ਵੀ ਮੱਠੀ ਮੱਠੀ ਕਣੀ ਪੈ ਰਹੀ ਆ। ਤਾਂ ਬੋਲ ਯਾਰ ਤੂੰ, ਮੈਨੂੰ ਆਵਾਜ਼ ਨਹੀਂ ਨਿਕਲਦੀ, ਬੋਲ।
ਮੌਸਮ ਪੂਰਾ ਫੁੱਲ ਵਧੀਆ ਬਣਿਆ ਹੋਇਆ।
ਹਾਂ।
ਮਿੰਨੀ ਮਿੰਨੀ ਕਣੀ।
ਹਾਂ।
ਤੇ ਹੁਣ ਗੁਰੂ ਕੇ ਲਾਹੌਰ ਦੇ ਦਰਸ਼ਨ ਕਰਾਉਂਦੇ ਆ। ਦਰਬਾਰ ਸਾਹਿਬ ਵੀ ਜਾਣਾ। ਹਾਂ ਬਾਈ। ਆ ਚਾਚਾ ਜਾਨ ਹੀ ਬੈਠੀ ਇਧਰ।
ਚਾਚਾ ਗੁੱਸੇ ਹੋ ਗਿਆ, ਮਸਾਂ ਲੈ ਕੇ ਆਂਦਾ ਫਰਮਾਇਸ਼ ਪਹਿਲਾਂ।
ਕਹਿੰਦਾ ਆਨੰਦ ਜਗਾਰੇ ਲਾਉਂਦੇ। ਤੇ ਆਹ ਠੀਕ ਆ ਕੰਮ।
ਆ ਵਧੀਆ ਯਾਰ।
ਨਜ਼ਾਰਾ ਆ ਗਿਆ।
ਆ ਸਨਰੂਫ ਖੋਲ ਲਿਆ ਗੱਡੀ ਦਾ ਬਾਈ।
ਉੜਦਾ ਤੁਰਿਆ ਜਾਂਦਾ ਭੂੰਡ ਸਾਡਾ।
ਲੋਡ ਜਾ ਮੰਨਦਾ ਓਏ,
ਛੱਡ ਤੂੰ ਯਾਰ ਚੜਾਈ ਇਹ।
ਮੈਂ ਨਾ ਜਾਂਦਾ ਵੇਖੀ,
ਲੋਡ ਜਾ ਮੰਨਦਾ ਏ।
ਇਹ ਲੋੜ ਇੱਥੇ ਮੰਨੀ ਜਾਂਦਾ ਯਾਰ।
ਜਦੋਂ ਉਖਲੀ ਜਾਈ ਨਾ ਐਂ ਕਰਦੇ ਐ ਬਾਈ।
ਹਾਂ,
ਐ ਘੈਂਟ ਗੱਲਬਾਤ ਹੋਈ ਪਈ ਮਿੱਤਰੋ। ਵੇਖੋ ਅੱਜ ਮੌਸਮ ਰੱਬ ਨੇ ਕਿੰਨਾ ਸੋਹਣਾ ਕਰਤਾ।
ਨੀਲੋ ਨਹਿਰ ਆ ਗਈ ਆ।
ਆ ਗਈ ਨੀਲੋ ਨਹਿਰ। ਤੇ ਬਾਈ ਆਹ ਸਫ਼ਰ ਕਰਕੇ ਤਾਂ ਮੈਂ ਕਹਣਾ ਕਿਆ ਗੱਲਬਾਤ ਹੋਈ ਪਈ ਆ, ਬਹੁਤ ਐਂਡ
ਸਰਾ ਸਰਾ ਬਾਈ, ਮੈਂ ਕਹਿੰਦਾ ਨਜ਼ਾਰਾ ਹੀ ਆ।
ਆ। ਬੱਦਲ ਵੇਖੋ ਕਿੰਨੇ ਸੋਹਣੇ ਲੱਗਦੇ ਆ। ਕਿਆ ਵਿਊ ਆ ਬਾਈ, ਚੈੱਕ ਕਰੋ ਵਿਊ, ਚੈੱਕ ਕਰੋ ਬਾਈ ਵਿਊ, ਵਿਊ ਚੈੱਕ ਕਰੋ ਵਿਊ।
ਆਹਾ, ਮਾਮੇ ਵੀ ਆ ਗਏ। ਹਾਂ ਜਾ, ਹਾਂ ਠੀਕ ਆ।
ਆ ਜਾਣੇ ਛੁੱਟ ਗਈਆਂ ਅੱਜ। ਐਵੇਂ ਡਰਦਾ ਫਿਰਦਾ ਵਿੱਚ ਬਹਿੰਦਾ ਫਿਰਦਾ ਗੱਲਾਂ ਕਰਦਾ।
ਹਾਂ ਹਾਂ, ਡਰ ਕੇ ਬੰਦਾ ਚੱਲੇਗਾ, ਡਰ ਕੇ ਡਰ ਗਿਆ ਸੀ ਇਹ।
ਗਲਤ ਹੈ, ਕਾਹਤੋਂ ਡਰਦਾ? ਪੁਲਿਸ ਵਾਲੇ ਨੀ ਡਰਨਾ, ਪਰਮਟ ਹੈ ਇਹਦਾ, ਪਰਮਟ।
ਹਾਂ, ਅਲਫੋ ਗੱਡੀ ਅਲਫੋ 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 ਮੁੱਕ ਕਰਾਈ
ਨਹੀਂ ਲੈਣੀ ਜਮਾਂ ਹੀ
ਭਾਊ ਕਹਿੰਦਾ ਕੋਈ ਟੈਨਸ਼ਨ ਨਹੀਂ ਲੈਣੀ।
ਆ।
ਭਾਊ ਕਹਿੰਦਾ ਸਾਰਾ ਖਰਚਾ ਮੇਰੇ ਵੱਲੋਂ, ਇੱਧਰ ਘੁੰਮ
ਮੇਰੇ ਵੱਲੋਂ
ਹਾਂ
ਇਹਨਾਂ ਦੇ ਵੀ ਇੱਧਰ ਦੀ ਆਈਦਾ
ਖਰਚਾ ਸਾਰਾ।
ਭਾਈ ਕਹਿੰਦਾ
ਨਾ।
ਹਾਂ, ਕੋਈ ਖਰਚੇ ਦੀ ਟੈਨਸ਼ਨ ਨਹੀਂ।
ਟੈਨਸ਼ਨ ਹੀ ਨਹੀਂ ਲੈਣੀ ਯਾਰ। ਹਾਂ
ਇਹ ਪੈਸਾ ਇਸੇ ਕੰਮ ਵਾਸਤੇ, ਇੰਜੋਏ ਕਰੋ, ਫੁੱਲ ਇੰਜੋਏ।
ਹਾਂ, ਕਹਿੰਦਾ ਪਰਵਾਹ ਹੀ ਨਹੀਂ ਮੰਨਣੀ ਕਿਸੇ ਗੱਲ ਦੀ।
ਹਾਂ, ਟੈਨਸ਼ਨ ਨਹੀਂ ਲੈਣੀ ਜਮਾ।
ਸਹੀ ਗੱਲ ਆ।
ਨਾ ਨਾ, ਵੇਖੀ ਵਿੱਚ ਨਾ ਮਾਰ ਦੇ ਮੇਰੇ।
ਸਾਲ ਬਾਅਦ ਯਾਤਰਾ ਤੇ ਆਉਣਾ ਯਾਰ ਆਪਾਂ, ਕਿ ਨਹੀਂ?
ਹਾਂ, ਸਾਲ ਬਾਅਦ ਬਾਬੇ ਦਾ ਹੋਲਾ ਮਹੱਲਾ ਯਾਰ, ਖੁਸ਼ੀ ਮਨਾਓ, ਹੋਲਾ ਖੇਡੋ, ਦਿਲ
ਹਾਂ
ਸਹੀ ਗੱਲ
ਨਾ ਦੁਖੀ ਕਰੋ ਕਿਸੇ ਦਾ।
ਹਾਂ ਹਾਂ
ਆ, ਸਹੀ ਗੱਲ ਆ। ਪਾਣੀ ਪੜਨੀ ਜਾ ਕੇ ਘੰਟਾ ਆਪਾਂ।
ਹਾਂ, ਪਾਣੀ ਪੜਾਂਗੇ। ਹਸੀਨ ਵਾਦੀਆਂ ਵੇਖੋ ਬਾਈ ਤੁਸੀਂ, ਕੈਮਰਾ ਬੰਦ ਕਰਨ ਨੂੰ ਜੀ ਨਹੀਂ ਕਰਦਾ। ਕਦੇ ਆ ਵੀ ਪੰਜਾਬ ਹੀ ਹੁੰਦਾ ਸੀ।
ਹਾਂ, ਪੰਜਾਬ ਬਈ ਪੰਜਾਬ।
ਉਹ ਗੰਦੀਆਂ ਸਰਕਾਰਾਂ ਨੇ ਕਰਤਾ ਭਾਊ ਸਾਰਾ।
ਸਹੀ ਗੱਲ ਆ, ਸਹੀ ਗੱਲ ਆ।
ਜੇ ਕਦੇ ਹੁੰਦਾ ਕਦੇ ਹੁਣ ਤੀਰ ਵਾਲਾ ਇਹ ਆਪਣਾ ਹੀ ਹੋਣਾ ਸੀਗਾ।
ਹਾਏ,
ਭਿੰਡਰਾਂ ਵਾਲਾ ਹੁੰਦਾ ਕਦੇ ਹੁਣ ਕਿ ਨਹੀਂ?
ਹਾਂ
ਭਿੰਡਰਾਂ ਵਾਲਾ ਹੁੰਦਾ ਜਿਉਂਦਾ ਤੇ ਸਾਡਾ ਹੀ ਹੋਣਾ ਸੀ।
ਹਾਂ
ਤੇ ਹਿਮਾਚਲ ਬਾਈ ਸਾਰਾ ਪੰਜਾਬ ਨੂੰ ਵੱਢ ਵੱਢ ਕੇ ਪੰਜਾਬ ਨਿੱਕਾ ਕਰਤਾ।
ਟੋਟੇ ਕਰਦੇ।
ਥੋੜਾ ਬਹੁਤਾ ਸੋਚਣ ਦੀ ਲੋੜ ਆ।
ਹਾਂ
ਹੁਣ ਸਾਨੂੰ ਪਰਚੀ ਕਰਾ ਕੇ ਆਉਣਾ ਪੈਂਦਾ ਇੱਥੇ।
ਹੁਣ ਪਰਚੀ ਕਟਾਉਣੀ ਪਈ ਸਾਨੂੰ ਹਿਮਾਚਲ ਦੀ, ਤੇ ਪੰਜਾਬ ਕਦੋਂ ਨਹੀਂ ਲਾਉਂਦਾ ਬਾਈ ਹਿਮਾਚਲ ਵਾਲਿਆਂ ਦੇ।
ਸਹੀ ਗੱਲ ਆ। ਇੱਥੇ ਜਿਹੜਾ
ਹਿਮਾਚਲ ਵਾਲੇ ਪਰਚੀ ਲਾਈ ਬੈਠੇ ਆ।
ਹਾਂ, ਤੇ ਆਪਣੇ ਆਪਣੇ ਕੋਈ
ਜਿਹਦਾ ਜਿਹਦਾ ਜੀ ਕਰਦਾ ਪੰਜਾਬ
ਹਾਂ, ਤੇ ਆਪਣੇ ਪੰਜਾਬ 'ਚ
ਮਰਜ਼ੀ ਆ ਵੜੇ।
ਜਿਹੜਾ ਉੱਥੋਂ ਚੱਕ ਲਓ ਪੰਜਾਬ ਚ ਆਂਦਾ ਤੇ ਆਪਾਂ ਨੂੰ ਹੈ ਨਹੀਂ।
ਕੋਈ ਆ ਜੇ। ਹਾਂ, ਇਹ ਗਲਤ ਗੱਲ ਆ ਬਾਈ, ਇੱਥੇ ਸਾਡੀ ਪਰਚੀ ਕੱਟੀ ਆਟੋ ਦੀ ਵੀ।
ਪੰਜਾਬ ਨੂੰ ਯਾਰ ਸਾਰੇ ਪਾਸੇ ਲੁੱਟੀ ਜਾਂਦੇ ਆ।
ਲੁੱਟੀ ਜਾਂਦੇ, ਲੁੱਟੀ ਜਾਂਦੇ ਬਾਈ,
ਪੰਜਾਬ
ਜੇ ਕੋਈ ਸਾਧਨ
ਧੱਕਾ।
ਖਤਮ ਆ।
ਲੈ ਕੇ ਆਉਣਾ ਤਾਂ ਪਰਚੀ।
ਪਰ ਹਜੇ ਯੋਧੇ ਜਿਉਂਦੇ ਆ, ਮਰੇ ਨਹੀਂ ਗਏ।
ਹਾਂ,
ਸਾਰਾ ਆਪਾਂ ਲੈ ਕੇ ਸਾਡਾ ਦੂਜਾ ਆਟੋ ਵੀ ਆਉਂਦਾ ਸਾਡਾ ਮਗਰ ਲੋਡ ਲੈਂਦਾ।
ਲੈਣ ਨਹੀਂ ਨਾ ਦਿੰਦੇ ਇੱਥੇ।
ਪਾੜੀ ਏ ਵੀਰ ਗਿਆ ਏ, ਧੂਆਂ ਵੇਖੋ ਧੂਆਂ ਵੀਰ ਗਿਆ। ਚੱਲ ਬਈ ਚੱਲ ਚੱਲ, ਚਲੋ ਖੜਾ ਕਰੋ।
ਕਿਹੜਾ ਕਰ ਕਿਹੜਾ ਮੇਰਾ ਟਾਇਰ ਜਿਹਾ ਇਹ ਜੇ ਕਰਦਾ।
ਸਤਿ ਸ੍ਰੀ ਅਕਾਲ। ਆਟੋ ਬਈ ਸਾਡਾ ਰੁਕ ਗਿਆ, ਪਹਾੜੀ ਵਾਲੀ ਤਗੜੀ।
ਨਹੀਂ ਲੈਣੀ, ਕੱਲ ਪਹੁੰਚ ਜਾਣਾ ਆਪਾਂ।
ਯਾਰ ਤੁਸੀਂ ਮੂਹਰੇ ਕੱਢ ਲੈਂਦੇ ਆ। ਚੱਲ ਆਓ, ਧੱਕਾ ਲਾਓ ਯਾਰ ਹੁਣ। ਕੋਈ ਨਹੀਂ, ਹੋ ਜੂਗਾ ਸਟਾਰਟ। ਤੂੰ ਬਾਹਲਾ ਨਾ ਭਜਾਇਆ ਕਰ ਯਾਰ ਬਾਈ। ਹਾਂ, ਸਿਰਾ ਵਿਊ ਹੋਇਆ ਪਿਆ, ਸਿਰਾ ਵਿਊ। ਤੁਸੀਂ ਬਾਈ ਬਾਹਲਾ ਭਜਾ ਲਿਆ ਆਟੋ, ਬਾਹਲਾ ਨਾ ਭਜਾਇਆ ਕਰੋ। ਜਾਨ ਕੀ ਕਰਾਦਾ। ਆਟੋ ਬਾਈ ਸਾਡਾ ਰਾਹ ਜਾ ਕੇ ਬੰਦ ਹੋ ਗਿਆ। ਆ ਚੜ੍ਹਾਈ ਤੋਂ ਰੁੜ੍ਹ ਚੱਲਿਆ ਸੀ ਉਹਦਾ, ਉਤਰ ਗਏ ਸਾਰੇ ਜਣੇ। ਇਧਰ ਹੁਣ ਫੋਟੋ ਸ਼ੂਟ ਹੋਣ ਲੱਗ ਪਿਆ। ਕੀ ਗੱਲ ਹੋ ਗਈ ਹੁਣ? ਬੰਦ ਹੋ ਗਿਆ ਯਾਰ। ਧੂੰਆਂ, ਧੂੰਆਂ ਹੀ ਧੂੰਆਂ ਹੋਇਆ ਪਿਆ। ਚੱਲ ਚੱਲ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ, ਲਾ ਦੇ। ਆ ਕੁੜੀ ਆ ਦਿਓ। ਚਲੋ ਮਿੱਤਰੋ, ਚੱਲੀਏ। ਲਓ ਜੀ, ਮੁੰਡੇ ਕਹਿੰਦੇ ਵੀ ਪਹਾੜਾਂ ਤੇ ਵੀ ਚੜ੍ਹ ਕੇ ਆਉਣਾ ਹੀ ਆ। ਆ ਜਾਓ ਮਿੱਤਰੋ, ਸਪੀਡ ਨਾਲ ਆਓ ਮਾੜਾ ਜਿਹਾ।
Speed, speed.
ਲਓ ਜੀ, ਇੱਧਰ ਤਾਂ ਬਹੁਤ ਦੂਰ ਦੂਰ ਤੱਕ ਲੋਕ। ਉਹ ਤਾਂ ਵੇਖ ਕਿੰਨੇ ਗਏ ਮੁੰਡੇ।
ਕੀ ਕਰੀ ਜਾਂਦਾ ਯਾਰ?
ਕੀ ਹੋ ਗਿਆ? ਆ ਜਾਓ, ਆ ਜਾਓ।
ਆ ਗਏ ਭਾਊ ਹੁਰੀ।
ਪਹਾੜ ਚੜ੍ਹ ਰਹੇ ਮੁੰਡੇ ਕਹਿੰਦੇ।
ਏ ਡੱਗੂ।
ਆਏ ਰੇ ਡੱਗਦੇ ਸਿੰਘ। ਹਾਂ, ਆ ਜਾਓ, ਆ ਜਾਓ।
ਅੱਛਾ। ਉਹ ਬੱਲੇ।
ਚਲੋ ਬਾਈ। ਭਾਊ, ਕੀ ਗੱਲ ਆ? ਚੱਲ ਚੱਲ।
ਲਓ ਜੀ, ਇੱਥੋਂ ਇੱਥੇ ਤੱਕ ਪਹੁੰਚ ਗਏ ਆ। ਚਲੋ ਪਿਆਰਿਓ, ਆ ਜਾਓ ਅੱਗੇ ਕਰਾਂ। ਹਾਂ, ਇੱਧਰ ਨੂੰ ਨਾ, ਐ ਨੂੰ ਚੱਲੀਏ। ਐ ਚੱਲ। ਉਥੋਂ ਰੈਡ ਨਾ ਜਾਇਆ ਜੋ ਤਾਂ ਵਿਰਲਾ ਜਿਹਾ। ਆ ਸਾਡਾ ਸੀਰਾ ਬਣਾਉਣ ਲੱਗਾ ਵੀਡੀਓ ਬਾਈ। ਚੱਲ ਬਈ ਸੀਰਿਆ, ਮੋਬਾਈਲ ਵੱਡਾ ਲਿਆਂਦਾ ਇਹਦੇ। ਬਣਾ ਦੇ, ਬਣਾ ਦੇ, ਬਣਾ ਦੇ, ਬਣਾ ਦੇ ਵਲੌਗ। ਆਓ ਖਿੱਚ ਦੇ ਬਈ, ਮੇਰੀ ਖਿੱਚ ਦੇ, ਮੇਰੀ ਖਿੱਚੀਂ ਬਈ। ਹਾਂ, ਠੀਕ ਆ। ਲਓ ਜੀ, ਗੁਰੂ ਕੇ ਲਾਹੌਰ ਦਾ ਵਿਊ ਦੇਖੋ ਬਈ, ਤੇ ਕਿੰਨਾ ਸੋਹਣਾ ਵਿਊ ਆ। ਤੇ ਇੱਧਰ ਸੈਲਫੀਆਂ ਹੋਈ ਜਾਂਦੀਆਂ, ਬਾਕੀ ਅੱਧੇ ਬੰਦੇ ਸਾਡੇ ਤਾਂ ਗਏ ਆ।
ਲਓ ਜੀ, ਸਾਡੀ ਸੰਗਤ ਨੇ ਕਰ ਲਈ ਦਰਸ਼ਨ। ਇਹ ਹੈਗਾ ਗੁਰਦੁਆਰਾ ਭਬੌਰ ਸਾਹਿਬ। ਭਬੌਰ ਸਾਹਿਬ। ਭਬੌਰ ਸਾਹਿਬ। ਆਹ ਸਾਹਮਣੇ ਨੰਗਲ ਡੈਮ ਆ। ਠੀਕ ਆ, ਇਹ ਇਧਰਲੇ ਪਾਸੇ ਹੈਗਾ, ਇਧਰ ਭਾਖੜਾ ਡੈਮ। ਹਾਂ, ਇਹ ਭਾਖੜਾ, ਇਹ ਨੰਗਲ ਡੈਮ ਆ, ਇਹ ਗੁਰਦੁਆਰਾ ਭਬੌਰ ਸਾਹਿਬ ਆ। ਠੀਕ ਹੈ ਜੀ ਸੰਗਤੋ, ਕਰੋ ਦਰਸ਼ਨ। ਹਾਂ, ਮੌਂਕੀ ਬਹੁਤ ਆ ਇੱਥੇ। ਅੱਜ ਥੋੜੇ ਘੱਟ, ਅੱਗੇ ਜ਼ਿਆਦੇ ਹੁੰਦੇ ਆ।
ਇੱਧਰ ਥੱਲੇ ਆ ਵੀ ਮੌਂਕੀ ਹੈ ਵੀ।
ਉਹ ਬੈਠੇ ਮੌਂਕੀ। ਅੱਗੇ ਤਾਂ ਆ ਜਾਂਦੇ ਆ, ਤਾਂ ਅੱਜ ਥੱਲੇ ਹੀ ਆ।
ਕਾਲੇ ਮੌਂਕੀ ਤੇ ਬਾਂਦਰ ਆ।
ਬਾਂਦਰ ਆ ਬਈ?
ਬਾਂਦਰ ਆ।
ਅੱਛਾ, ਮੌਂਕੀ ਆ ਕਿ ਬਾਂਦਰ ਆ ਬਈ?
ਮੌਂਕੀ ਨਹੀਂ ਇਹ।
ਨਹੀਂ, ਬਾਂਦਰ ਆ ਬਾਈ, ਬਾਂਦਰ ਆ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਔਰ ਵੀਰੋ, ਕੱਲ੍ਹ ਨੂੰ ਵੀ ਇੱਥੇ ਵੱਧ ਚੜ੍ਹ ਕੇ ਪਹੁੰਚਣਾ ਤੇ ਵਾਰਨ ਆਪ ਜੀ ਨੂੰ ਕੱਲ੍ਹ ਨੂੰ ਸੁਣਾਵਾਂਗੇ ਜੰਗੀ ਪੱਧਰ ਤੇ। ਅੱਜ ਉਦਾਂ ਥੋੜ੍ਹਾ ਜਿਹਾ ਨਮੂਨਾ ਦਿਖਾਉਂਦੇ ਆ। ਆਪ ਜੀ ਆਏ ਹੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ। ਇੰਨਾ ਚੇਤੇ ਰੱਖਿਓ, ਕਲਗੀਆਂ ਵਾਲਾ ਹਾਜ਼ਰ ਨਾਜ਼ਰ ਪਾਤਸ਼ਾਹ।
ਸੱਚ ਹੈ।
ਉਹ ਨਾਲ ਆਪਣੇ, ਤੇਰਾ ਸਤਿਗੁਰ ਤੈਥੋਂ ਪਰ ਤਾਈਓਂ ਦਿੰਦਾ ਕਿਉਂਕਿ ਤੇਰੇ ਕੋਲ
ਵੱਖ ਨਹੀਂ। ਕੱਖ ਨਹੀਂ। ਵੇਖਣ ਵਾਲੀ ਅੱਖ ਨਹੀਂ।
ਤੇਰਾ ਕਸੂਰ ਹੋ ਸਕਦਾ, ਤੇਰਾ ਗੁਰੂ ਪੂਰਾ ਸੰਪੂਰਨ ਆ। ਸੋ ਸੰਗਤ ਜੀ, ਬਾਜਾਂ ਵਾਲੇ ਪਾਤਸ਼ਾਹ, ਹੋਲਾ ਤੇ ਮਹੱਲਾ, ਉਹ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਲੋਕਾਂ ਦੀਆਂ ਘੋੜੀਆਂ ਤੇ ਸਿੰਘਾਂ
ਦੇ ਅਰਾਕਾ ਸਿੰਘ।
ਲੋਕਾਂ ਦੀਆਂ ਟੋਲੀਆਂ
ਤੇ ਖਾਲਸੇ ਦਾ ਟੋਲਾ ਏ।
ਖਾਲਸਾ ਜੀ, ਸਾਰਾ ਜੱਗ ਖੇਡਦਾ ਏ ਹੋਲੀ, ਕੱਚੇ ਰੰਗਾਂ ਨਾਲ ਖੇਡਿਆ ਗੁਰਾਂ ਨੇ ਇੱਥੇ।
ਹਾਂ।
ਓਏ ਖੂਨ ਵਾਲਾ ਹੋਲਾ ਏ।
ਹਾਂ।
ਕਿਵੇਂ ਗੁਲਾਲ ਉਡਾਇਆ, ਕੀ ਕੀਤਾ, ਅਸਥਾਈ ਬੋਲਦੀ ਏ, ਪੂਰਾ ਕੱਲ੍ਹ ਨੂੰ ਸੁਣਾਵਾਂਗੇ।
ਵਿੱਚ ਉੱਡਦਾ ਗੁਲਾਲ,
ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡਦਾ, ਹੋਲਾ ਖੇਡਦਾ ਨਿਹੰਗ ਸਿੰਘਾਂ ਨਾਲ।
ਬਾਜਾਂ ਵਾਲਾ ਹੋਲਾ ਖੇਡਦਾ।
ਹੋਲਾ ਖੇਡੇ ਮਾਤਾ
ਗੁਜਰੀ ਦਾ ਲਾਲ, ਬਾਜਾਂ ਵਾਲਾ ਹੋਲਾ ਖੇਡਦਾ। ਆਨੰਦਪੁਰੀ ਵਿੱਚ, ਆਨੰਦਪੁਰੀ ਵਿੱਚ, ਆਨੰਦਪੁਰੀ ਵਿੱਚ ਉੱਡਦਾ ਗੁਲਾਲ, ਬਾਜਾਂ ਵਾਲਾ ਹੋਲਾ ਖੇਡਦਾ। ਪੂਰਾ ਗੀਤ ਅੱਜ ਰਿਲੀਜ਼ ਹੋਇਆ। ਢਾਡੀ ਤਰਸੇਮ ਸਿੰਘ ਮੋਰਾਂਵਾਲੀ ਅੱਜ ਹੀ ਚੈਨਲ ਬਣਿਆ। ਉਹ ਸਾਰੇ ਉਡਾ ਤੇ ਸਰਕਾਰਾਂ ਨੇ ਪੁਰਾਣੇ, ਜੋ ਫੇਸਬੁੱਕ ਤੇ ਦੂਜੇ ਤੀਜੇ ਇੰਸਟਾ ਤੇ ਚੱਲਦਾ ਤਰਸੇਮ ਸਿੰਘ ਮੋਰਾਂਵਾਲੀ, ਇਹ ਨੈਟ ਤੇ ਇਹ ਚੈਨਲ ਸਮੇਂ ਦੀ ਮੰਗ ਕਰਕੇ ਸੰਗਤਾਂ ਦੇ ਕਹਿਣ ਤੇ ਉਹ ਦੁਬਾਰਾ ਫਿਰ ਬਣਾਇਆ। ਉਹ ਨਵਾਂ ਹੀ ਆ, ਉਹਨੂੰ ਵੀ ਉਹ ਕੀ ਕਰਦੇ ਹੁੰਦੇ, ਉਹ ਕਰ ਲਿਓ। ਆਪਣਾ ਰਾਬਤਾ ਜਿਹਾ ਬਣਿਆ ਰੂ ਸਾਰਿਆਂ ਦਾ। ਕੀ ਹੁੰਦਾ ਸਬਸਕ੍ਰਾਈਬ? ਇੰਗਲਿਸ਼ ਭੁੱਲ ਗਿਆ ਜੋ ਗੋਰੇ ਨਾ, ਉਹਨੂੰ ਵੇਖ ਕੇ ਅੰਗਰੇਜ਼ੀ ਆਪ ਹੀ ਆਈ ਜਾਏ। ਉਹ ਕਹਿਣ ਪੰਜਾਬੀ ਚ ਬੋਲੋ, ਮੈਂ ਕਿਹਾ ਇਹਨੂੰ ਵੇਖ ਕੇ ਹੀ ਆਈ ਜਾਂਦੀ ਆ ਆਪਣੇ ਆਪ ਹੀ। ਬਹੁਤ ਗੁਰੂ ਨੇ ਮਿਹਰਾਂ ਕੀਤੀਆਂ ਵੀਰੋ, ਭਾਗਾਂ ਵਾਲਿਓ। ਕਲਗੀਧਰ ਜੀ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, ਸ਼ਹੀਦ, ਮੁਰੀਦ, ਪਿਆਰੇ, ਸਚਿਆਰੇ, ਸਾਰੇ ਹੀ ਪੰਥ ਚ ਹੀ ਆ। ਬ੍ਰਹਮ ਗਿਆਨੀ ਜਰਨੈਲ ਇੱਥੇ ਹੀ ਨੇ ਬਾਬਾ ਜੀ, ਬਾਬਾ ਮਝੈਲ ਜੀ ਬੜੀ ਪਿਆਰੀ ਹਸਤੀ ਨੇ। ਸਾਰੇ ਬੁੱਢੇ ਦਲ ਦੇ ਸਿੰਘ ਬਾਬਾ ਜੀ, ਸ਼੍ਰੋਮਣੀ ਸੇਵਾ ਰਤਨ, ਪੰਥ ਰਤਨ ਬਾਬਾ ਬਲਵੀਰ ਸਿੰਘ ਜੀ, 96 ਕਰੋੜੀ ਜੀ, ਇੰਨੇ ਦੂਰ ਦੇਸ ਵੀਰੋ ਆ ਬਹੁਤ ਘਟ ਗਿਆ ਸੀ ਗੱਤਕੇ ਵਾਲਾ, ਪਰ ਤੁਸੀਂ ਵੀ ਹਰ ਸਾਲ ਵੱਧ ਚੜ ਕੇ ਆਉਂਦੇ ਹੋ। ਤੇ ਮਹਾਂਪੁਰਖ ਸੁਪ੍ਰੀਤ ਸਿੰਘ ਹੋਰੀਂ, ਸਾਰੀ ਟੀਮ ਬੜੇ ਪਿਆਰ ਵਾਲੇ ਸਿੰਘ ਨੇ। ਤੇ ਉਹ ਚੈਨਲ ਤੇ ਹੋਲਾ ਸੁਣਿਓ, ਬੜੇ ਇੱਕ ਦਿਨ ਚ ਤਿਆਰ ਕੀਤਾ, ਉੱਥੇ ਸੁਣ ਲਿਓ, ਕਿਉਂਕਿ ਮੇਰੇ ਬਾਬਾ ਜ਼ੋਰ। ਕੱਲ ਨੂੰ ਫਿਰ ਦਰਸ਼ਨ ਕਰਾਂਗੇ, ਸਜੇ ਰਿਓ, ਪ੍ਰੋਗਰਾਮ ਵੇਖ ਕੇ ਜਾਇਓ।
ਕਦੇ ਸ਼ਬਦ ਗੁਰੂ ਦਾ ਜਪ ਜਪ ਕੇ, ਸ਼ਬਦ ਗੁਰੂ ਦਾ ਜਪ ਜਪ ਕੇ ਤੇ ਕਦੇ ਖੰਡੇ ਤੇਗਾ ਫੜ ਕੇ। ਕਿਵੇਂ ਕੌਰਾਂ ਨੇ ਵਧਾਇਆ ਮਾਣ ਕੌਮ ਦਾ, ਵੇਖੋ ਇਤਿਹਾਸ ਪੜ੍ਹ ਕੇ, ਵੇਖੋ ਇਤਿਹਾਸ ਪੜ੍ਹ ਕੇ। ਮਾਂ ਗੁਜਰੀ ਦੀਆਂ ਲਾਡਲੀਆਂ, ਮਾਤਾ ਸਾਹਿਬ ਕੌਰ ਦੀਆਂ ਧੀਆਂ, ਲਾਲ ਸ਼ਹੀਦ ਕਰਾ ਕੇ ਤਰੀਆਂ ਸਿੱਖ ਕੌਮ ਦੀਆਂ ਨੀਹਾਂ, ਲਾਲ ਸ਼ਹੀਦ ਕਰਾ ਕੇ ਤਰੀਆਂ ਸਿੱਖ ਕੌਮ ਦੀਆਂ ਨੀਹਾਂ। ਮਾਤਾ ਭਾਗ ਕੌਰ ਨੇ ਪਾਏ ਪੂਰਨੇ।
ਅਕਾਲੀ ਬਾਬਾ ਬੂਢਾ ਸਿੰਘ ਜੀ ਨੇ ਪ੍ਰਗਟ ਕਰ ਦਿੱਤਾ ਇਸ ਬੁੱਢੇ ਦਲ ਦੀ ਫੌਜ ਇਹ ਗੁਰੂ ਕੇ ਨਿਹੰਗ ਸਿੰਘ ਸਮੇਂ। ਬੋਲੇ ਸੋ ਨਿਹਾਲ।
ਆ ਜਾ ਇੱਧਰ ਆ ਕੇ, ਇੱਧਰ ਆ। ਹਾਂ ਹਾਂ, ਇੱਥੇ ਇੱਥੇ।
ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ, ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ ਖਾਲਸਾ।
ਸ਼ਾਬਾਸ਼ ਸ਼ਾਬਾਸ਼। ਸਿੰਘ ਸਾਹਿਬ ਜੀ ਵੱਲੋਂ।